ਪਿਛਲੇ ਦਿਨੀ ਜਿਵੇਂ ਹਾ ਧੁੰਦ ਕਾਫੀ ਵਧ ਗਈ ਹੈ ਮੌਸਮ ਨੂੰ ਲੈ ਕੇ ਜੇ ਅਕਸਰ ਜਿਵੇਂ ਧੁੰਦ ਦਾ ਫਾਇਦਾ ਮਾੜੇ ਅਨਸਰ ਚੱਕਦੇ ਨੇ ਆ ਬਾਗਾ ਪਰਾਨ ਦੇ ਵਿੱਚ ਵੀ ਇਹ ਪਿਛਲੇ ਦਿਨ ਜਿਹੜਾ ਘਟਨਾ ਹੋਈ ਹੈ ਅੱਜ ਵੀ ਇੱਕ ਘਟਨਾ ਹੋਈ ਹੈ ਵੀ ਇਸ ਘਟਨਾ ਨੂੰ ਲੈ ਕੇ ਹੁਣ ਅਸੀਂ ਇਹ ਮੁਕਦਮਾ ਉਹਨਾਂ ਦੀ ਮੁਕਦਮੇ ਦਰਜ ਕੀਤੇ ਜਾ ਚੁੱਕੇ ਹੈ ਤੇ ਸਾਨੂੰ ਅਸੀਂ ਖੁਫੀਆ ਤੌਰ ਤੇ ਸਾਡੇ ਕੋਲ ਇਨਫੋਰਮੇਸ਼ਨ ਹੈ ਜੇ ਕਿ ਉਹਨਾਂ ਜਿਹੜੇ ਮਲਜ਼ਮਾਂ ਦੇ ਖਿਲਾਫ ਸਾਡੇ ਕੋਲ ਇਨਫੋਰਮੇਸ਼ਨ ਆ ਚੁੱਕੀ ਹੈ ਅਸੀਂ ਬਹੁਤ ਕਰੀਬਾਂ ਜਲਦੀ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਸਰ ਦੋਸ਼ੀਆਂ ਵੱਲੋਂ ਹੌਸੇ ਬੜੇ ਬਲੰਦ ਹੋ ਚੁੱਕੇ ਆ ਲਗਾਤਾਰ ਫਾਰਦਸਤਾ ਕਿਤੇ ਚੱਜ ਰਹੀਆਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ ਬਿਲਕੁਲ ਜੀ ਅਸੀਂ ਤੰਮੂ ਅਸੀਂ ਕੋਈ ਜ਼ਿਆਦਾ ਡਿਸਕਲੋਸ ਨਹੀਂ ਕਰਨਾ ਚਾਹੁੰਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਉਹ ਸਾਡੀ ਤਫਤੀਸ਼ ਪ੍ਰਭਾਵਿਤ ਹੋ ਸਕਦੀ ਹੈ ਇਹ ਜਲਦੀ ਹੀ ਇਹਨਾਂ ਨੂੰ ਅਸੀਂ ਟੀਮਾਂ ਸਾਡੀਆਂ ਰਵਾਨਾ ਕੀਤੀਆਂ ਜਾਂ ਚੁੱਕੀਆਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੀ ਵੱਡੇ ਖੁਲਾਸੇ ਕਰਾਂਗੇ ਸਰ ਸ਼ਹਿਰ ਸਾਬ ਦਾ ਮਾਹੌਲ ਬਣਿਆ ਵੇਕ ਲੋਕਲ ਕੀ ਮੈਸੇਜ ਦੇਣਾ ਚਾਹੋਗੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਆ ਬਿਲਕੁਲ ਜੀ ਕੋਈ ਡਰਨ ਦੀ ਲੋੜ ਨਹੀਂ ਹੈਗੀ ਪੁਲਿਸ ਬਿਲਕੁਲ ਤੁਹਾਡੇ ਨਾਲ ਹੈ ਅਸੀਂ ਕਿਉਂਕਿ ਕੋਈ ਖਬਰ ਕੋਈ ਘਟਨਾ ਹੁੰਦੀ ਹੈ ਉਹਦੀ ਤੁਰੰਤ ਸਾਨੂੰ ਮੈਸੇਜ ਕਰ ਸਾਨੂੰ ਦਿਓ ਉਹਦੀ ਸੂਚਨਾ ਤੇ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਬਿਲਕੁਲ ਅਜੀ ਕਮਿਟਿਡ ਆ ਜੇ ਸੰਬੰਧੀ ਅਸੀਂ ਜੋ ਘਟਨਾ ਦੇ ਸੰਬੰਧੀ ਅਸੀਂ ਆਪਣੇ ਸ਼ਹਿਰ ਵਿੱਚ ਤੇ ਪਿੰਡਾਂ ਵਿੱਚ ਉਹਨੂੰ ਨਾਕਿਆਂ ਵਿੱਚ ਵਾਦਾ ਕੀਤਾ ਗਿਆ ਤੇ ਪੁਲਿਸ ਪੈਟਰੋਲਿੰਗ ਵਿੱਚ ਵਾਦਾ ਕੀਤਾ ਗਿਆ ਜੋ ਸਾਡੇ ਪੈਟਰੋਲਿੰਗ ਦੇ ਪੀਸੀਆ ਦੇ ਮਿਲਾਜਮ ਉਹਨਾਂ ਨੇ ਕਾਫੀ ਮਿਹਨਤ ਕਰਕੇ ਅੱਜ ਅਸੀਂ ਉਸ ਘਟਨਾ ਦੇ ਕੁਝ ਅਸੀਂ ਉਹਨਾਂ ਨੂੰ ਰਿਕਵਰ ਕੀਤਾ ਕੁਝ ਸਮਾਨ ਨੂੰ ਤੇ ਜਲਦੀ ਇਹਨਾਂ ਨੂੰ ਰਿਸਟ ਕਰ ਲਿਆ ਜਾਊਗਾ। ਸਾਡੇ ਅੰਤਰਾਂ ਨੂੰ ਵੀ ਵਾਰਨਿੰਗ ਦੇਣੀ ਚਾਹੀਦੀ। ਸਾਡੇ ਮਾੜੇ ਅੰਸਰਾਂ ਨੂੰ ਬਿਲਕੁਲ ਸਖਤ ਹਦਾਇਤ ਹੈ ਸਾਡੀ ਚੇਤਾਵਨੀ ਹੈ ਕਿ ਬਿਲਕੁਲ ਵੀ ਮੋਗਾ ਡਿਸਟ੍ਰਿਕਟ ਜਾਂ ਸਾਡੇ ਸ਼ਹਿਰ ਦੇ ਅੰਦਰ ਵੀ ਇੱਥੇ ਨਾ ਆਉਣ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਸਰ ਦੋਸ਼ੀਆਂ ਵਿੱਚ ਮੁਲਜ਼ਮਾਂ ਵਿੱਚ ਕਹਿ ਸਕਦੇ ਜਿਹੜੇ ਇਸ ਤਰ੍ਹਾਂ ਦੀਆਂ ਅਸ਼ਨਾਤਾਂ ਅੰਸਰ ਹੈ। ਉਹਨਾਂ ਪੁਲਸਤ ਖੋਪ ਖਤਮ ਹੁੰਦਾ ਜਾ ਰਿਹਾ ਇਸ ਨੂੰ ਕੀ ਕਹਿਣਾ ਚਾਹੋਗੇ? ਇਹ ਇਸ ਵਿੱਚ ਜਿਉਂਕਿ ਪਹਿਲਾਂ ਵੀ ਨਾ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਜੋ ਇਸ ਤਰ੍ਹਾਂ ਦੇ ਇਹ ਅਪਰਾਧੀ ਹੁੰਦੇ ਆ ਇਹ ਵਾਰ-ਵਾਰ ਵੱਲਦਾਤਾ ਕਰਦੇ ਨੇ ਤੇ ਜਲਦੀ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ ਵੀ ਸਾਨੂੰ ਅਪੀਲ ਹੈ ਵੀ ਲੋਕਾਂ ਨੂੰ ਵੀ ਇਹਨਾਂ ਦੀ ਕਿਸੇ ਤੇ ਇਸ ਤਰ੍ਹਾਂ ਦੇ ਮਾੜੇ ਬੰਦੇ ਦੀ ਜ਼ਮਾਨਤ ਨਾ ਲਈ ਜਾਵੇ